ਜਾਂ ਆਪਾਂ ਗੁਰੀ ਬਾਈ ਦੇ ਸਕੂਟਰ ਲੋਡ ਕਰਾਉਣ ਇਹਦਾ ਇੱਕ ਗੱਲ ਨਹੀਂ ਵਾ, ਇੱਕ ਲਾਈਟ ਨਹੀਂ ਸਹੀ ਹੈਗੀ।
ਲੈਟ ਨਹੀਂ ਸਹੀ ਇਹਦੀ ਲਾਈਟ ਤਾਂਹ ਨੂੰ ਜਾਂਦੀ ਹੈ, ਤਾਂ ਨੂੰ ਬਾਈ ਰਾਤ ਨੂੰ ਦਰਖਤਾਂ ਤੇ ਪੈਂਦੀ ਇਹਦੀ ਲਾਈਟ।
ਤਾਂ ਜਾਂਦੀ ਹੈਗੀ।
ਇਹ ਸਾਨੂੰ ਬਹੁਤ ਪ੍ਰੋਬਲਮ ਆ ਬਾਈ ਇਹਦੀ। ਇਹਦਾ ਗਲ ਦੇਖੋ ਕਿੰਨਾ ਹੋਆ ਆ। ਆਪਾਂ ਬਾਈ ਮਿਸਤਰੀ ਤੋਂ ਕਰਾਉਣਾ ਆ।
ਆ ਮਿਸਤਰੀ ਸਾਡੇ ਕੁਲਦੀਪ ਸਿੰਘ ਵੰਡਲਕੜਾ।
ਕਰਦੇ ਵੀਰੇ ਯਾਰ। ਚਾਬੀ ਦੇ ਦੇ ਇਹਨੂੰ ਯਾਰ।
ਇਹ ਮੁੰਡਾ ਇਲੈਕਟ੍ਰਿਕ ਸਕੂਟਰ ਦਾ ਮਾਹਰ ਆ ਕਹਿੰਦੇ ਮੁੰਡਾ ਇਹ, ਇਹਦਾ ਜਨਰੇਟਰ ਹੀ ਧਰ ਦਿੰਦਾ ਉੱਤੇ।
ਚਾਬੀ ਦੇ ਦੋ, ਚਾਬੀ ਦੇ ਦੇ ਬਾਈ ਨੂੰ। ਤਾਂਹ ਨੂੰ ਜਾਂਦੀ ਹੈ ਯਾਰ
ਲਾਈਟ, ਤਾਂਹ ਨੂੰ ਜਾਂਦੀ ਹੈ, ਹੋਰ ਕੀ ਹੁੰਦਾ?
ਹੋਰ ਇੱਕ ਲੋਕ ਯਾਰ ਭੈਣ ਚੋਦ ਜਿੱਦੇ ਲੈ ਕੇ ਗਿਆ ਸੀ ਉਹਦੇ ਤੇ ਕੀੜੇ ਕਢਾਈ ਜਾਂਦੇ ਯਾਰ।
ਇੱਕ ਨੂੰ ਬਈ ਬੱਤ ਇਹਨੂੰ ਬੱਤ ਆਉਂਦੇ ਜੇ ਭਜਾ ਲੈਂਦੇ ਮਾੜੀ ਮਾੜੀ ਜੀ।
ਇੱਕ ਬਾਈ ਲੋਕ ਦਿਖਾ ਇਹਨੂੰ ਬਾਈ, ਜਿੱਦਣ ਨਵੀਂ ਲੈ ਕੇ ਗਏ ਸੀ ਬਾਈ ਉਦੋਂ ਦੀ ਸ਼ਿਕਾਇਤ ਆਏ।
ਕੋਈ ਚੱਕਰ ਨਹੀਂ ਬਈ, ਕਰ ਦਿੰਦੇ ਆ, ਕਰ ਦਿੰਦੇ ਆ ਬਈ, ਕਰ ਦਿੰਦੇ।
ਏਜੰਸੀ ਦਾ ਵੀ ਸ਼ੌਕ ਲਾ ਏਜੰਸੀ ਦਾ ਵਿੱਚ ਸਕੂਟਰੀਆਂ ਖੜੀਆਂ ਹੁੰਦੀਆਂ। ਇਹ ਐਂ ਕਹਿੰਦਾ ਕਹਿੰਦਾ ਮੈਂ ਸੈਕਿੰਡ ਹੈਂਡ ਲੈ ਲੈਂਦਾ, ਜਿਹੜੇ ਸਾਹਮਣੇ ਖੜੇ ਆ ਕਿਵੇਂ ਆ?
ਮਾੜੀ ਹੋਰ ਨਹੀਂ ਕਰ ਦਿੰਦਾ।
ਇਹ ਯਾਰ ਵਿੱਥ ਪਈ ਫਿਰ ਇੱਥੇ ਥੋੜੀ ਜਿਹੀ ਵਿੱਥ ਪਾ ਦਾਂਗੇ, ਕੋਈ ਚੱਕਰ ਨਹੀਂ।
ਇਹਦੀ ਵਿੱਥ ਵਾਲੀ ਪਈ ਹੈ। ਮਾੜਾ ਕੇਰਾਂ ਦੱਸ ਤਾਂ ਦਿਓ ਜੀ ਕੇਰਾਂ ਕਿੰਨੇ ਪੈਸੇ ਭਰਨੇ ਪੈਣਗੇ?
ਪ੍ਰਾਈਵੇਟ ਕਰਾਉਣਾ ਵੀਹ ਹਜ਼ਾਰ ਭਰਨਾ
ਨਹੀਂ, ਪ੍ਰਾਈਵੇਟ ਨਹੀਂ, ਇਹ ਤਾਂ ਬਜਾਜ ਕਰਾਉਣਾ ਜੀ।
ਬਜਾਜ ਦਾ ਵੀ ਕਰਾਉਣਾ ਜਲਦੀ।
ਉਹ ਤਾਂ ਲਿਫਟ ਬਹੁਤ ਆ ਯਾਰ।
ਹਾਂ ਜੀ। ਇਹਦੀ ਲਿਫਟ ਬਹੁਤ ਆ ਜੀ। ਉਹਦਾ ਕੋਈ ਚੱਕਰ ਨਹੀਂ, ਉਹਦਾ ਅਸੀਂ ਆਪ ਹੀ ਕਰਾ ਲਾਂਗੇ ਜੀ। ਤੁਸੀਂ ਕਿਹੜਾ ਕਿਸ਼ਤ ਦੱਸੋ ਕਿੰਨੀ ਬਣੂਗੀ ਜੀ? ਯਾਰ ਨਹੀਂ, ਫਿਰ ਅੱਜ ਹੀ ਲੈ ਜਾਂਗੇ ਅਸੀਂ ਤਾਂ ਜੀ।
ਹੈਂ?
ਧੂਏ ਚ ਲੈਣਾ ਆਹ ਲੈ ਜਾ।
ਕੋਈ ਹੁੰਦਾ ਹੌਂਕੇ ਆਉਣ ਲੱਗ ਜਾਂਦੇ ਮਾੜੀ ਭਜਾ ਕੇ।
ਉਹ ਮਹਿੰਗਾ ਵੀ ਬਹੁਤ ਆ।
ਡਾਊਨ ਪੇਮੈਂਟ ਪੰਜਾਹ ਭਰ ਕੇ ਲੈ ਆਵਾਂਗੇ। ਇਹ ਬਲੌਗ ਦੇ ਪਾਏਗਾ ਕਿਵੇਂ? ਹੂੰ।
ਫੋਟੋ ਵੀ ਕਰਦੀ ਆ। ਇੱਕ ਤੇਰੇ ਪੈਰਾਂ ਥੱਲੇ ਅੱਗ ਮੱਚਦੀ ਆ ਤੇ ਇੱਥੇ ਕਿਤੇ ਖੜਿਆ ਨਹੀਂ ਜਾਂਦਾ। ਅੱਜ ਜੀ ਰਾਈਡ ਚਲਾਉਂਦੇ ਹੋਏ ਬਾਈ, ਬਾਕੀ ਆਹ ਸਕੂਟਰੀਆਂ।